ਸਤਨਾਕ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਉਲਾ ਪੰਜਵਾ ਕੀ ਘੜੀ ਨ ਦੇਖਣ ਦੇ ਆਪਣਾ ਬੇਦਰਸ ਮਲੇ ਸਾਸ ਪ੍ਰਤ ਪਾਲੇ ਆਪਣੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸਮਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਸਹਾਈ ਧਨ ਹਮਾਰਾ ਮੀਤ ਰਹਾ ਮਨ ਬिलास ਬਏ ਸਾਹਿਬ ਕੇ ਅਚਤ ਦੇਖ ਬਡਾਈ ਵਾਹੂ ਸਿਮਰ ਸਿਮਰ ਅਨੰਤ ਕਰਨਾਨਕ ਨਾਨਕ ਕਰਨਾਮਿਕ ਪ੍ਰਭੂ ਕੋਲ ਨੇ ਪੈਰ ਰਖਾਈ ਵਾਰ ਜੁਦੀ ਕਾਹਨ ਸਾਰ ਵਾਰ ਜੁਦੀ ਕੀਮਤ ਇਹ ਨਸਰੀ ਮਹੱਲਾ ਪੰਜਵਾਂ ਓਕੀ ਘੜੀ ਨਾ ਦੇਖ ਦੇ ਆਪਣਾ ਬਿਰਤ ਸਮਾਲੇ ਆਤ ਦੇ ਰਤ ਆਪਣੇ ਕੋ ਸਾਸ ਸਾਸ ਦਤ ਪਲੇ ਵਾਜ ਦੀ ਤਾਤਸਾ ਵਾਜ ਦੀ ਕੀਫਤ